ਕੋਈ ਵੀ ਕੋਚਿੰਗ ਇੰਸਟੀਚਿਊਟ ਵਾਲਾ ਇਹ ਨਹੀਂ ਚਾਹੁੰਦਾ ਕਿ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਇਹ ਰਾਜ਼ ਫੈਲੇ। ਕਿਉਂ? ਕਿਉਂਕਿ ਇਹਨਾਂ ਦੇ ਨਾਲ ਉਹਨਾਂ ਦੇ ਕੰਮਕਾਜ ਜਿਹੜੇ ਹੈਗੇ ਆ ਠੱਪ ਹੋ ਜਾਣ। ਇਹ ਰਾਜ਼ ਹੈ ਕਿ ਜੇ ਤੁਸੀਂ ਬੁੱਕਸ ਨੂੰ ਛੱਡ ਕੇ ਵੀਡੀਓ ਲੈਕਚਰਸ ਦੇ ਰਾਹੀਂ ਤਿਆਰੀ ਕਰਦੇ ਆ ਤਾਂ ਤੁਹਾਡਾ 5 ਗੁਣਾ ਸਮਾਂ ਵੱਧ ਲੱਗਦਾ। ਤੁਸੀਂ ਆਪ ਸੋਚੋ, ਜਦੋਂ ਤੁਸੀਂ ਵੀਡੀਓ ਲੈਕਚਰ ਤੋਂ ਤਿਆਰੀ ਕਰਦੇ ਆ ਤਾਂ ਪਹਿਲਾਂ ਤਾਂ ਸਾਨੂੰ ਲੰਬੇ ਲੰਬੇ ਲੈਕਚਰ ਲਗਾਉਣੇ ਪੈਂਦੇ ਆ, 2-2 ਘੰਟੇ ਦੇ ਲੈਕਚਰ ਲਗਾਉਣੇ ਪੈਂਦੇ ਆ, ਫਿਰ ਉਹਨਾਂ ਦੇ ਨੋਟਸ ਵੀ ਬਣਾਉਣੇ ਪੈਂਦੇ ਆ, ਠੀਕ ਹੈ। ਸੋ ਬਹੁਤ ਸਾਰਾ ਟਾਈਮ ਇਹਦੇ ਵਿੱਚ ਚਲੇ ਜਾਂਦਾ ਵਾ, ਜਦ ਕਿ ਬੁੱਕਸ ਤੋਂ ਅਗਰ ਅਸੀਂ ਤਿਆਰੀ ਕਰੀਏ ਤਾਂ ਜਲਦੀ ਹੋ ਜਾਂਦਾ, ਉਹੀ ਟੌਪਿਕ ਜਲਦੀ ਕਵਰ ਹੋ ਜਾਂਦਾ, ਪਲੱਸ ਸਾਨੂੰ ਨੋਟਸ ਬਣਾਉਣ ਦੀ ਜ਼ਰੂਰਤ ਨਹੀਂ ਹੈ, ਅੰਡਰਲਾਈਨ ਜਾਂ ਹਾਈਲਾਈਟ ਕਰਕੇ ਸਰ ਜਾਂਦਾ। ਓਕੇ, ਤਾਂ ਬੁੱਕਸ ਦੇ ਉੱਤੇ ਟਾਈਮ ਬਹੁਤ ਘੱਟ ਲੱਗਦਾ ਵਾ। ਔਰ ਮੈਂ ਇਹ ਸਿਰਫ ਹਵਾਈ ਗੱਲਾਂ ਹੀ ਨਹੀਂ ਕਰ ਰਿਹਾ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਆ ਕਿ ਮੇਰੇ ਸਟੂਡੈਂਟ 2 ਤੋਂ 3 ਮਹੀਨੇ ਦੇ ਅੰਦਰ ਸਿਲੇਬਸ ਕੰਪਲੀਟ ਕਰ ਲੈਂਦੇ ਆ, ਜਦ ਕਿ ਹੋਰਨਾਂ ਸਟੂਡੈਂਟਸ ਨੂੰ ਸਿਲੇਬਸ ਕਵਰ ਕਰਨ ਲਈ ਸਾਲ ਸਾਲ, ਡੇਢ ਡੇਢ ਸਾਲ ਲੱਗ ਜਾਂਦਾ ਤੇ ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ ਵੀ 3 ਮਹੀਨੇ ਦੇ ਅੰਦਰ ਵੀ ਸਿਲੇਬਸ ਕੰਪਲੀਟ ਹੋ ਸਕਦਾ ਵਾ। ਸੋ ਜੇ ਤੁਹਾਨੂੰ ਵੀ ਇਸ ਗੱਲ ਦੇ ਵਿੱਚ ਦਮ ਲੱਗਦਾ ਵਾ ਤਾਂ ਮੇਰਾ ਸਾਥ ਦਿਓ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਇੱਕ ਨੌਜਵਾਨ ਤੱਕ ਇਹ ਗੱਲ ਪਹੁੰਚੇ ਤੇ ਉਹ ਆਪਣੀ ਤਿਆਰੀ ਜਿਹੜੀ ਹੈਗੀ ਆ ਉਹਨੂੰ ਫਾਸਟ ਟਰੈਕ ਤੇ ਲੈ ਕੇ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।